40 ਮੁਕਤਿਆਂ ਦਾ ਇਤਿਹਾਸ ਹੈ। ਜਿਹੜੀ ਤੇ ਸੰਗਤ ਸ੍ਰੀ ਮੁਕਤਸਰ ਸਾਹਿਬ ਦੇ ਏਰੀਏ ਦੀ ਆ ਨਾ, ਉਹ ਬੜੀ ਭਾਵਨਾ ਵਾਲੀ ਸੰਗਤ ਉੱਧਰ ਦੀ, ਉਹਨਾਂ ਨੂੰ ਪਤਾ ਹੈ ਵੀ ਉੱਥੇ ਕਿੰਨਾ ਭਾਰੀ ਜੋੜ ਮੇਲਾ ਲੱਗਦਾ ਮਾਘੀ ਵਾਲੇ ਦਿਨ। ਉਹਨਾਂ ਦੀ ਕਥਾ ਮੈਂ 20 ਮਿੰਟ 'ਚ ਕਹਿ ਕੇ ਸਮਾਪਤੀ ਕਰ ਦੇਣੀ ਹੈ, ਫਿਰ ਆਪ ਜੀ ਨੇ ਬਾਣੀ ਪੜ੍ਹਨੀ ਹੈ, ਸਰਵਣ ਕਰਨੀ ਹੈ। ਉਹ ਸਾਧ ਸੰਗਤ ਇਤਿਹਾਸ ਇਸ ਤਰ੍ਹਾਂ ਆਉਂਦਾ ਵੀ ਇੱਕ ਵਾਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਸ੍ਰੀ ਅਨੰਦਪੁਰ ਸਾਹਿਬ ਛੱਡ ਕੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਵਾ ਦਿੱਤਾ, ਪੋਹ ਦੇ ਮਹੀਨੇ ਦਾ ਸਾਰਾ ਇਤਿਹਾਸ ਲੰਘ ਚੁੱਕਾ ਸੀ। ਤੇ ਉਸ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਸ੍ਰੀ ਮੁਕਤਸਰ ਸਾਹਿਬ ਦੇ ਇਲਾਕੇ ਵਿੱਚ ਸਨ। ਇੱਕ ਨਗਰ ਹੈ, ਪਿੰਡ ਹੈ ਉੱਥੇ ਰਾਮੇਆਣਾ। ਇਹ ਤੁਹਾਨੂੰ ਪਿੰਡਾਂ ਦੇ ਨਾਮ ਜ਼ਰੂਰ ਯਾਦ ਹੋਣੇ ਚਾਹੀਦੇ ਨੇ ਕਿ ਸਾਡੇ ਪਾਤਸ਼ਾਹ ਨਾਲ ਕਿੱਥੇ ਕਿਹੜੀ ਘਟਨਾ ਵਾਪਰੀ। ਰਾਮੇਆਣਾ ਪਿੰਡ ਦੇ ਵਿੱਚ ਇੱਕ ਜੰਗਲੀ ਇਲਾਕਾ ਸੀ। ਉਸ ਵੇਲੇ ਇਸ ਤਰ੍ਹਾਂ ਦੀਆਂ ਸੜਕਾਂ ਨਹੀਂ ਸਨ, ਤਰੱਕੀ ਨਹੀਂ ਸੀ ਕੀਤੀ ਉਸ ਵੇਲੇ ਲੋਕਾਂ ਨੇ, ਜੰਗਲ ਬੀਆਬਾਨ ਕੱਚੇ ਰਸਤੇ ਹੁੰਦੇ ਸਨ। ਸੂਬਾ ਸਰਹੰਦ ਵਜ਼ੀਰ ਖਾਂ ਜਿਹਨੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਸੀ, ਉਹ ਮਗਰ 50,000 ਫੌਜਾਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਕੜਨ ਵਾਸਤੇ ਆ ਰਿਹਾ ਸੀ। ਮਾਝੇ ਏਰੀਏ ਦੇ ਸਿੰਘਾਂ ਨੂੰ ਲਾਹੌਰ ਦੇ ਪਾਕਿਸਤਾਨ ਵਾਲੇ ਪਾਸੇ ਉਦੋਂ ਇਕੱਠਾ ਹੁੰਦਾ ਸੀ ਸਾਰਾ ਇਲਾਕਾ, ਬਾਅਦ ਚ ਪਾਕਿਸਤਾਨ ਬਣਿਆ, ਹਿੰਦੁਸਤਾਨ ਬਣਿਆ, ਵੰਡੀਆਂ ਪੈ ਗਈਆਂ। ਤੇ ਉੱਥੋਂ ਕੁਝ ਸਿੱਖ ਇਕੱਠੇ ਹੋ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ ਲੱਭਦਿਆਂ ਲੱਭਦਿਆਂ ਰਾਮੇਆਣਾ ਪਹੁੰਚੇ ਸ੍ਰੀ ਮੁਕਤਸਰ ਸਾਹਿਬ ਦੇ ਕੋਲ। ਤੇ ਆਣ ਕੇ ਬੇਨਤੀ ਕੀਤੀ, ਮਹਾਰਾਜ ਤੁਹਾਡੇ ਸਾਹਿਬਜ਼ਾਦੇ ਸ਼ਹੀਦ ਹੋ ਗਏ ਨੇ, ਸ੍ਰੀ ਅਨੰਦਪੁਰ ਸਾਹਿਬ ਨੂੰ ਤੁਸੀਂ ਛੱਡ ਦਿੱਤਾ ਹੈ, ਬੜਾ ਦੁੱਖ ਪਾ ਰਹੇ ਹੋ। ਇਸ ਤਰ੍ਹਾਂ ਦੀਆਂ ਢਹਿੰਦੀ ਕਲਾ ਵਾਲੀਆਂ ਗੱਲਾਂ ਗੁਰੂ ਦੇ ਨਾਲ ਕਰਨ ਆਏ। ਕਿਉਂ ਨਾ ਮਹਾਰਾਜ ਕਿਰਪਾ ਕਰੋ ਤੇ ਅਸੀਂ ਤੁਹਾਡੀ ਔਰੰਗਜ਼ੇਬ ਦੇ ਨਾਲ ਸੁਲ੍ਹਾ ਕਰਾ ਦਈਏ, ਤੁਹਾਡਾ ਲੜਾਈ ਝਗੜਾ ਖਤਮ ਹੋ ਜਾਏ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਿਆ ਵੀ ਤੁਸੀਂ ਸਿੱਖ ਲੱਗਦੇ ਜੇ ਸ਼ਕਲੋਂ, ਪਰ ਤੁਹਾਡੀ ਮੱਤ ਸਿੱਖਾਂ ਵਾਲੀ ਨਹੀਂ। ਜੇ ਤੁਹਾਡੀ ਇੰਨੀ ਸੁਲ੍ਹਾ ਚੱਲਦੀ ਹੈ, ਤੁਹਾਡੀ ਇੰਨੀ ਹੀ ਗੱਲਬਾਤ ਹੈ ਹਕੂਮਤ ਦੇ ਨਾਲ, ਤੇ ਫਿਰ ਤੁਸੀਂ ਉਦੋਂ ਕਿੱਥੇ ਸੀ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਨੂੰ ਤੱਤੀ ਤਵੀ ਤੇ ਬਿਠਾਇਆ, ਉਦੋਂ ਤੁਸੀਂ ਸੁਲ੍ਹਾ ਕਿਉਂ ਨਹੀਂ ਕਰਾਈ? ਜਦੋਂ ਸਾਡੇ ਸਾਹਿਬਜ਼ਾਦੇ ਸ਼ਹੀਦ ਕਰ ਦਿੱਤੇ, ਉਦੋਂ ਸੁਲ੍ਹਾ ਕਰਾਉਣ ਵਾਲੇ ਤੁਸੀਂ ਕਿੱਥੇ ਸੋ? ਸਿੱਖ ਗੁਰੂ ਕੋਲੋਂ ਸਿੱਖਿਆ ਲੈਂਦਾ ਹੁੰਦਾ ਕਿ ਜਾਂ ਸਿੱਖ ਗੁਰੂ ਨੂੰ, ਗੁਰੂ ਨੂੰ ਸਿੱਖ ਸਿੱਖਿਆ ਦਿੰਦੇ ਹੁੰਦੇ ਨੇ? ਸ਼ਰਮ ਦੇ ਮਾਰੇ ਨੀਵੀਆਂ ਪੈ ਗਈਆਂ ਵੀ ਕੀ ਜਵਾਬ ਦਈਏ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਿਆ, ਅੱਗੇ ਤੁਹਾਡੀ ਮਰਜ਼ੀ ਏ, ਪਰ ਸਾਨੂੰ ਸਲਾਹ ਨਾ ਕੋਈ ਦਿਓ, ਅਸੀਂ ਜੋ ਕੁਝ ਕਰ ਰਹੇ ਹਾਂ ਅਕਾਲ ਪੁਰਖ ਦੇ ਹੁਕਮ ਦੇ ਵਿੱਚ ਕਰ ਰਹੇ ਹਾਂ। ਉਹਨਾਂ ਆਖਿਆ, ਮਹਾਰਾਜ ਇਸ ਤਰ੍ਹਾਂ ਅਸੀਂ ਸਿੱਖੀ ਸਾਡੀ ਨਿਭ ਨਹੀਂ ਸਕਦੀ, ਜੇ ਤੇ ਤੁਸੀਂ ਗੱਦੀ ਲਾ ਕੇ ਬਹਿ ਜਾਓ, ਮੱਥੇ ਟਿਕਾਓ, ਸਾਡਾ ਕੋਲੋਂ ਭੇਟਾਵਾਂ ਲਈ ਜਾਓ, ਤੇ ਫਿਰ ਅਸੀਂ ਤੁਹਾਨੂੰ ਗੁਰੂ ਮੰਨ ਲੈਂਦੇ ਹਾਂ। ਛੱਡੋ ਮਹਾਰਾਜ ਜੰਗ ਯੁੱਧ ਕੀ ਰੱਖਿਆ ਇਹਨਾਂ ਦੇ ਵਿੱਚ, ਕਿੰਨਾ ਨੁਕਸਾਨ ਕਰਾਇਆ ਅੱਗੇ।
ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਿਆ ਵੀ ਜੇ ਤੁਹਾਡਾ ਸਿੱਖੀ 'ਚ ਰਹਿਣ ਨੂੰ ਜੀਅ ਨਹੀਂ ਨਾ ਕਰਦਾ ਤੇ ਇੱਕ ਕੰਮ ਕਰੋ, ਫਿਰ ਕਾਗਜ਼ ਦੇ ਉੱਤੇ ਕੁਝ ਸ਼ਬਦ ਲਿਖ ਕੇ ਮੈਨੂੰ ਦੇ ਜਾਓ, ਇੱਦਾਂ ਮੈਂ ਤੁਹਾਡਾ ਇਹ ਗੱਲ ਪ੍ਰਵਾਨ ਨਹੀਂ ਕਰਾਂਗਾ ਵੀ ਤੁਸੀਂ ਸਿੱਖੀ ਨੂੰ ਛੱਡ ਦਿੱਤਾ ਹੈ। ਕਾਗਜ਼ ਦੇ ਉੱਤੇ ਲਿਖ ਦਿਓ ਵੀ ਤੂੰ ਸਾਡਾ ਗੁਰੂ ਨਹੀਂ ਤੇ ਅਸੀਂ ਤੇਰੇ ਸਿੱਖ ਨਹੀਂ, ਅੱਜ ਤੋਂ ਬਾਅਦ ਸਾਡਾ ਰਿਸ਼ਤਾ ਖਤਮ ਸਿੱਖੀ ਦਾ ਤੇ ਗੁਰੂ ਵਾਲਾ। ਤੁਹਾਡੀ ਤੇ ਮੇਰੀ ਵੀ ਗੱਲ ਹੈ, ਇਕੱਲੀ ਉਹਨਾਂ ਬਦਾਵੀਆਂ ਦੀ ਗੱਲ ਨਹੀਂ। ਉਹਨਾਂ ਨੇ ਸਾਧ ਸੰਗਤ 5 ਬੰਦੇ ਸਨ ਉਹਨਾਂ ਦੇ ਵਿੱਚ ਜਿਹੜੇ ਬੰਦੇ ਰਾਜਨੀਤਿਕ ਸਨ, ਜਿਹੜੇ ਸਰਪੰਚ ਸਨ, ਚੌਧਰੀ ਸਨ, ਤੁਹਾਡੇ ਵਰਗੇ ਭਾਵਨਾ ਵਾਲੇ ਸਿੱਖ ਬਾਕੀ ਮਗਰ ਖੜ੍ਹੇ ਸਨ, ਵੇਖ ਰਹੇ ਸਨ ਵੀ ਹੋ ਕੀ ਰਿਹਾ ਅੱਗੇ, ਮੋਹਤਬਰ ਬੰਦੇ ਗੱਲ ਕਰ ਰਹੇ ਨੇ, ਅਸੀਂ ਕਿਉਂ ਬੋਲਣਾ ਵਿੱਚ। ਉਹਨਾਂ 40 ਸਿੱਖਾਂ ਦੇ ਨਾਲ ਇੱਕ ਬੀਬੀ ਵੀ ਸੀ ਜਿਹਦਾ ਨਾਮ ਹੈ ਬੀਬੀ ਮਾਤਾ ਭਾਗ ਕੌਰ। ਉਹ ਵੀ ਪਿੱਛੇ ਖੜ੍ਹੀ ਹੋਈ ਦੇਖ ਰਹੀ ਸੀ ਵੀ ਚਲੋ ਅੱਗੇ ਸਿਆਣੇ ਬੰਦੇ ਗੱਲ ਕਰ ਰਹੇ ਨੇ। ਹੁਣ ਜਿਨ੍ਹਾਂ ਨੂੰ ਸਿਆਣੇ ਲੋਕੀ ਮੰਨਦੇ ਨਾ, ਬਹੁਤੇ ਸਿਆਣੇ ਹੁੰਦੇ ਨਹੀਂ। ਉਹਨਾਂ ਨੇ ਮਿੰਟ ਨਾ ਲਾਇਆ, ਕਹਿੰਦੇ ਚਲੋ ਪਿੱਛੇ ਫੌਜਾਂ ਆ ਰਹੀਆਂ ਨੇ, ਪਤਾ ਨਹੀਂ ਕਿਹੜੇ ਵੇਲੇ ਅਸੀਂ ਨਾ ਮਾਰੇ ਜਾਈਏ। ਦਵਾ ਦਵ ਕਾਗਜ਼ ਦੇ ਉੱਤੇ ਲਿਖਿਆ ਵੀ ਗੁਰੂ ਗੋਬਿੰਦ ਸਿੰਘ ਤੂੰ ਸਾਡਾ ਗੁਰੂ ਨਹੀਂ ਤੇ ਅੱਜ ਤੋਂ ਬਾਅਦ ਅਸੀਂ ਤੇਰੇ ਸਿੱਖ ਨਹੀਂ। ਮਹਾਰਾਜ ਨੇ ਉਹ ਕਾਗਜ਼ ਹੱਥ ਵਿੱਚ ਪਕੜਿਆ, ਉਹਨੂੰ ਪਾੜਿਆ ਨਹੀਂ, ਉਹਨੂੰ ਆਪਣੇ ਕਮਰ ਕਸੇ ਦੇ ਵਿੱਚ ਘੁੱਟ ਕੇ ਬੰਨ੍ਹ ਲਿਆ ਵੀ ਇਹ ਮੇਰੇ ਸਿੱਖਾਂ ਨੇ ਮੈਨੂੰ ਬਦਾਵਾ ਦਿੱਤਾ ਹੈ। ਇੱਕ ਟਾਂਗੂ ਜਿਹਨੂੰ ਆਂਹਦੇ ਨਾ, ਟਾਂਗੂ ਨਾਮ ਇਤਿਹਾਸ ਦਾ ਹੈ, ਜਿਹੜਾ ਦਰਖਤ ਦੇ ਉੱਤੇ ਚੜ੍ਹਿਆ ਹੁੰਦਾ ਸੀ ਸਿੰਘਾਂ ਮਿਸਲਾਂ ਵੇਲੇ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵੇਲੇ ਵੀ। ਇੱਕ ਸਿੱਖ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਰਖਤ ਦੇ ਉੱਤੇ ਚੜ੍ਹਾਇਆ ਹੋਇਆ ਸੀ ਵੀ ਉੱਚਾ ਚੜ੍ਹ ਕੇ ਦੇਖਣਾ ਵੀ ਫੌਜਾਂ ਪਿੱਛੋਂ ਕਿੰਨੀ ਕੁ ਦੂਰ ਚੜ੍ਹ ਕੇ ਆ ਰਹੀਆਂ ਨੂੰ ਟਾਂਗੂ ਆਂਹਦੇ ਹੁੰਦੇ ਸਨ। ਟਾਂਗੂ ਨੇ ਆਖਿਆ, ਮਹਾਰਾਜ ਪਿੱਛੇ ਫੌਜਾਂ ਘੱਟਾ ਉਡਾਉਂਦੀਆਂ ਆ ਰਹੀਆਂ ਨੇ, ਇਉਂ ਪ੍ਰਤੀਤ ਹੁੰਦਾ ਕਿ ਬੜੀਆਂ ਹਜ਼ਾਰਾਂ ਫੌਜਾਂ ਆ ਰਹੀਆਂ ਨੇ, ਲਾਗੇ ਆ ਗਈਆਂ ਨੇ, ਤੇ ਅੱਗੇ ਜਾ ਕੇ ਮਹਾਰਾਜ ਆਪਾਂ ਆਪਣੇ ਮੋਰਚੇ ਤਿਆਰ ਕਰੀਏ ਆਪਾਂ। ਜਦੋਂ ਉਹਨਾਂ ਨੇ ਸੁਣਿਆ ਵੀ ਫੌਜਾਂ ਆ ਗਈਆਂ, ਕਹਿੰਦੇ ਚੰਗਾ ਮਹਾਰਾਜ, ਸਾਡੀ ਆਖਰੀ ਸਤਿ ਸ੍ਰੀ ਅਕਾਲ ਤੁਹਾਨੂੰ। ਵਾਪਸ ਚਲੇ ਗਏ। ਗੁਰੂ ਗੋਬਿੰਦ ਸਿੰਘ ਮਹਾਰਾਜ ਅੱਗੇ ਨੂੰ ਚਲੇ ਗਏ ਸ੍ਰੀ ਮੁਕਤਸਰ ਸਾਹਿਬ ਵੱਲ। ਉਹ ਜਿਹੜੇ ਬਦਾਵੀਏ ਸਨ ਨਾ, ਜਦੋਂ ਬਦਾਵਾ ਲਿਖ ਕੇ ਜਾ ਰਹੇ ਸਨ ਤੇ ਬੀਬੀ ਭਾਗ ਕੌਰ ਨੇ ਆਵਾਜ਼ ਮਾਰੀ ਉੱਚੀ, ਕਹਿਣ ਲੱਗੀ, ਹੈ ਤੇ ਤੁਸੀਂ ਗੁਰੂ ਦੇ ਸਿੰਘ, ਪਰ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ। ਪਹਿਲਾਂ ਦੁਨੀ ਚੰਦ ਨੇ ਕਲੰਕ ਖੱਟਿਆ ਸੀ ਮਾਝੇ ਦੇ ਇਲਾਕੇ ਦੇ ਵਿੱਚੋਂ ਭੱਜ ਕੇ ਆ ਗਿਆ ਸੀ ਜਦੋਂ ਹਾਥੀ ਨਾਲ ਮੁਕਾਬਲਾ ਕਰਾਉਣਾ ਸੀ, ਤੇ ਹੁਣ ਤੁਸੀਂ ਵੀ ਉਹ ਕੰਮ ਕਰਨ ਲੱਗੇ ਹੋ। ਤੁਸੀਂ ਮਰਦ ਬਣ ਬੈਠੇ ਹੋ, ਤੁਹਾਡੇ ਮਰਦਾਨਗੀ ਤੇ ਸ਼ਰਮ ਆਉਂਦੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲੋਂ ਸਾਰਾ ਕੁਝ ਮੰਗਣ ਵਾਲਿਓ, ਅੱਜ ਗੁਰੂ ਗੋਬਿੰਦ ਸਿੰਘ ਨੂੰ ਲੋੜ ਪਈ ਤੇ ਤੁਸੀਂ ਬਦਾਵਾ ਲਿਖ ਕੇ ਆ ਗਏ ਹੋ। ਮੈਂ ਤਾਂ ਨਹੀਂ ਕਹਿੰਦੀ ਜਾਣਾ, ਤੁਸੀਂ ਜਾਣਾ ਤੇ ਜਾਓ, ਆਖੋ ਸਤਿਨਾਮ ਸ੍ਰੀ। ਇੱਕ ਬੀਬੀ ਕੀ ਕੁਝ ਕਰ ਸਕਦੀ ਹੈ, ਇੱਕ ਭੈਣ ਕੀ ਤਬਦੀਲੀ ਲਿਆ ਸਕਦੀ ਹੈ। ਉਹਨੇ ਵੰਗਾਰ ਪਾਈ ਉਹਨਾਂ ਸਿੰਘਾਂ ਨੂੰ। ਨਾਲ ਸੀ ਭਾਈ ਮਹਾਂ ਸਿੰਘ ਜਰਨੈਲ ਮਾਝੇ ਦਾ।
ਉਹ ਫਿਰ ਬੀਬੀ ਭਾਗ ਕੌਰ ਦੇ ਬਚਨ ਸੁਣ ਕੇ ਬੜਾ ਪ੍ਰਭਾਵਿਤ ਹੋਇਆ ਕਿ ਇੱਕ ਬੀਬੀ ਦਾ ਹਿਰਦਾ ਕਿੱਡਾ ਸ਼ੇਰ ਵਾਲਾ ਹੈ, ਮਰਦ ਦਲੇਰ ਹੈ, ਤੇ ਜਿਹੜੇ ਬੰਦੇ ਅਖਵਾਉਂਦੇ ਨੇ ਉਹ ਡਰਪੋਕ ਬਣ ਕੇ ਗਿੱਦੜਾਂ ਦੇ ਵਾਂਗ ਭੱਜੇ ਜਾ ਰਹੇ ਨੇ ਵਾਪਸ। ਭਾਈ ਮਹਾਂ ਸਿੰਘ ਨੇ ਆਖਿਆ, ਜਿਹੜੀ ਬੀਬੀ ਭਾਗ ਕੌਰ ਆਂਦੀ ਹੈ ਨਾ ਗੱਲ, ਇਹ ਬਿਲਕੁਲ ਸਹੀ ਆਂਦੀ ਹੈ। ਸਾਡੇ ਦਾਦੇ ਪੜਦਾਦੇ ਨੱਕੜ ਦਾਦੇ ਸਾਡੀਆਂ ਕੁਲਾਂ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਘਰ ਦੀਆਂ ਸਿੱਖ ਨੇ, ਤੇ ਉਹਨਾਂ ਨੇ ਜਿਹੜੀ ਸਿੱਖੀ ਕਮਾਈ ਅੱਜ ਤੱਕ, ਤੇ ਹੁਣ ਅਸੀਂ ਕਲੰਕ ਲੱਗੇ ਹਾਂ ਲਾਉਣ ਉਹਨਾਂ ਦੀ ਕਮਾਈ ਨੂੰ। ਇਹ ਗੱਲ ਸੁਣ ਕੇ ਮਹਾਂ ਸਿੰਘ ਨੇ ਕਿਰਪਾਨ ਪਕੜੀ ਹੱਥ ਦੇ ਵਿੱਚ ਤੇ ਜ਼ਮੀਨ ਦੇ ਉੱਤੇ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਨੇ ਜਿੱਦਾਂ ਇੱਕ ਵਾਰੀ ਲਕੀਰ ਖਿੱਚੀ ਸੀ ਨਾ ਕਿ ਜਿਨ੍ਹਾਂ ਨੂੰ ਮੌਤ ਨਹੀਂ ਪਿਆਰੀ ਉਹ ਲਕੀਰ ਦੇ ਇੱਧਰਲੇ ਪਾਸੇ ਆ ਜਾਓ, ਜਿਹੜੇ ਘਰ ਦਾ ਮੋਹ ਕਰਦੇ ਨੇ ਉਹ ਲਕੀਰ ਤੇ ਪਰਲੇ ਪਾਸੇ ਆਪਣੇ ਘਰਾਂ ਨੂੰ ਚਲੇ ਜਾਓ। ਭਾਈ ਮਹਾਂ ਸਿੰਘ ਨੇ ਲਕੀਰ ਖਿੱਚੀ, ਉਹਨੇ ਆਖਿਆ ਜਿਹਨਾਂ ਨੂੰ ਸਿੱਖੀ ਪਿਆਰੀ ਏ ਇੱਧਰ ਆ ਜਾਓ, ਜਿਹਨੂੰ ਦੁਨੀਆ ਪਿਆਰੀ ਏ, ਪਰਿਵਾਰ ਪਿਆਰਾ, ਉਹ ਵਾਪਸ ਚਲੇ ਜਾਓ। ਜਿਹੜੇ ਸਨ ਨਾ ਕੁਝ ਕੁ ਪੰਜ ਕੁ ਜਣੇ, ਉਹਨਾਂ ਦੇ ਵਿੱਚੋਂ ਉਹ ਵਾਪਸ ਚਲੇ ਗਏ ਆਪਣੇ ਪਿੰਡਾਂ ਨੂੰ। ਤੇ ਬੀਬੀ ਭਾਗ ਕੌਰ ਤੇ ਨਾਲ 39 ਸਿੰਘ 39 ਉਹ ਬੀਬੀ ਭਾਗ ਕੌਰ ਦੇ ਨਾਲ ਗੁਰੂ ਗੋਬਿੰਦ ਸਿੰਘ ਦੇ ਮਗਰ ਤੁਰੇ ਵੀ ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਿੱਠ ਨਹੀਂ ਵਿਖਾਉਣੀ, ਆਪਣੀ ਗਲਤੀ ਦਾ ਜਿਹੜਾ ਗਲਤੀ ਕਰ ਚੁੱਕੇ ਹਾਂ ਬਦਾਵਾ ਲਿਖਣ ਦੀ, ਉਹਦੀ ਮੁਆਫੀ ਮੰਗਣੀ ਹੈ ਤੇ ਗੁਰੂ ਵਾਸਤੇ ਕੁਰਬਾਨ ਹੋ ਜਾਣਾ। ਗੁਰੂ ਤੱਕ ਫੌਜਾਂ ਪਹੁੰਚਣ ਤੋਂ ਪਹਿਲਾਂ ਪਹਿਲਾਂ ਸਾਡੇ ਸਰੀਰ ਦੇ ਉੱਤੋਂ ਲੰਘ ਕੇ ਜਾਣਗੀਆਂ। ਗੁਰੂ ਗੋਬਿੰਦ ਸਿੰਘ ਮਹਾਰਾਜ ਅੰਦਰ ਦੀਆਂ ਜਾਣਨ ਵਾਲੇ ਨੇ। ਉਹਨਾਂ ਆਖਿਆ ਬਦਾਵੀਏ ਵਾਪਸ ਆ ਗਏ ਨੇ, ਮਗਰ ਤੁਰੇ ਆ ਰਹੇ ਨੇ। ਮਹਾਰਾਜ ਸ੍ਰੀ ਮੁਕਤਸਰ ਸਾਹਿਬ ਦੇ ਕੋਲ ਚਲੇ ਗਏ। ਉੱਚੀ ਟਿੱਬੀ ਉੱਥੇ ਵੱਜਦੀ ਹੈ, ਗੁਰਦੁਆਰਾ ਟਿੱਬੀ ਸਾਹਿਬ, ਤੇ ਇੱਕ ਖਦਰਾਣੀ ਦੀ ਢਾਬ ਜਿੱਥੇ ਪਾਣੀ ਰੁਕਿਆ ਹੋਇਆ ਥੋੜ੍ਹਾ ਜਿਹਾ, ਉੱਥੇ ਉਹ ਜਿਹੜੇ ਸਿੰਘ ਸਨ ਉੱਥੇ ਰੁਕ ਗਏ ਵੀ ਆਪਾਂ ਅੱਗੇ ਨਹੀਂ ਜਾਣਾ, ਇੱਥੇ ਮੁਕਾਬਲਾ ਕਰਾਂਗੇ ਫੌਜਾਂ ਦੇ ਨਾਲ ਜਿਹੜੇ ਗੁਰੂ ਗੋਬਿੰਦ ਸਿੰਘ ਤੇ ਚੜ੍ਹਾਈ ਕਰਨ ਵਾਸਤੇ ਜਾ ਰਹੇ ਨੇ। ਜਦੋਂ ਫੌਜਾਂ ਆ ਗਈਆਂ ਨਾ ਕੋਲ, ਤੇ ਸਿੰਘਾਂ ਨੇ ਅੱਗੋਂ ਰੁੱਖਾਂ ਦੇ ਓਹਲੇ ਲੁਕੇ ਹੋਏ ਸਿੰਘਾਂ ਨੇ, ਉਸ ਢਾਬ ਦੇ ਕੋਲ ਰੁੱਖ ਬੜੇ ਹੁੰਦੇ ਸਨ, ਉੱਥੇ ਸਾਧ ਸੰਗਤ ਉਹਨਾਂ ਨੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ, ਫੌਜਾਂ ਦੇ ਉੱਤੇ ਤੀਰ ਚਲਾਉਣੇ ਸ਼ੁਰੂ ਕਰ ਦਿੱਤੇ ਤੇ ਫੌਜ ਦੇ ਵਿੱਚ ਭਗਦੜ ਮਚ ਗਈ ਵੀ ਇਹ ਕੀ ਹੋ ਗਿਆ, ਗੁਰੂ ਗੋਬਿੰਦ ਸਿੰਘ ਇੱਥੇ ਲੁਕਿਆ ਬੈਠਾ ਹੈ। ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਸਿੰਘ ਨੇ ਉਹਦੇ ਅਗਾਂਹ ਜਿਹੜੇ ਬਦਾਵਾ ਦੇ ਕੇ ਆਏ ਨੇ, ਉਹ ਮੁਕਾਬਲਾ ਕਰਨ ਵਾਸਤੇ ਖੜ੍ਹੇ ਨੇ। ਇੱਧਰੋਂ ਫੌਜਾਂ ਨੇ ਵੀ ਫੈਰ ਖੋਲ੍ਹ ਦਿੱਤੇ, ਤੀਰ ਖੋਲ੍ਹ ਦਿੱਤੇ। ਜਦੋਂ ਸਿੰਘਾਂ ਦੇ ਕੋਲੋਂ ਗੋਲੀਆਂ ਖਤਮ ਹੋ ਗਈਆਂ, ਤੀਰ ਮੁੱਕ ਗਏ, ਫਿਰ ਇੱਕ ਇੱਕ ਸਿੰਘ ਰੁੱਖਾਂ ਦੇ ਓਹਲਿਓਂ ਬਾਹਰ ਆਣ ਕੇ ਜੰਗ ਦੇ ਮੈਦਾਨ ਦੇ ਵਿੱਚ ਜੈਕਾਰਾ ਛੱਡਦਾ ਹੋਇਆ ਸ਼ਹੀਦੀਆਂ ਪ੍ਰਾਪਤ ਕਰਨ ਲੱਗ ਪਿਆ। ਇਹ ਪਰਸੋਂ ਦਾ ਇਤਿਹਾਸ ਹੈ ਜਿਹੜਾ ਮੈਂ ਤੁਹਾਡੇ ਨਾਲ ਬਚਨ ਸਾਂਝੇ ਕਰ ਰਿਹਾ। ਇਹ ਤੁਹਾਨੂੰ ਅਗਲੇ ਸਾਲ ਤੱਕ ਯਾਦ ਹੋਣਾ ਚਾਹੀਦਾ ਵੀ ਸਾਡੇ ਵੱਡਿਆਂ ਪੁਰਖਿਆਂ ਨੇ ਤੇਗਾਂ ਕਿਵੇਂ ਵਾਹੀਆਂ ਨੇ।
ਸਿਰਫ ਗਾਉਣ ਵਾਲੇ ਰੋਲ ਮਾਡਲ ਨਹੀਂ, ਐਕਟਰ ਤੁਹਾਡੇ ਰੋਲ ਮਾਡਲ ਨਹੀਂ ਹੋਣੇ ਚਾਹੀਦੇ, ਇਹ ਤੁਹਾਡੇ ਅਸਲੀ ਹੀਰੋ ਹੋਣੇ ਚਾਹੀਦੇ ਨੇ ਜਿਨ੍ਹਾਂ ਦੀ ਗਾਥਾ ਤੁਸੀਂ ਸੁਣ ਰਹੇ ਹੋ। ਜਦੋਂ ਇੱਕ ਇੱਕ ਸਿੰਘ ਕਈ ਕਈ ਹਜ਼ਾਰਾਂ ਫੱਟ ਸਰੀਰ ਦੇ ਉੱਤੇ ਖਾ ਕੇ ਉਂਗਲੀਆਂ ਵੱਢੀਆਂ ਗਈਆਂ, ਬਾਂਹ ਵੱਢੀ ਗਈ, ਕੁੱਟ ਲਹਿ ਗਿਆ, ਸ਼ਹੀਦੀ ਕਰਦਿਆਂ ਜ਼ਖਮੀ ਜ਼ਖਮ ਸਰੀਰ ਦੇ ਉੱਤੇ, ਦੁਸ਼ਮਣਾਂ ਦੇ ਨਾਲ ਲੜਾਈ ਕਰਦਿਆਂ, ਧਰਮ ਯੁੱਧ ਕਰਦਿਆਂ ਸਿੰਘ ਸ਼ਹੀਦੀਆਂ ਪਾਉਣ ਲੱਗ ਪਏ। ਜਦੋਂ ਵੇਖਿਆ ਵੀ ਫੌਜਾਂ ਭਾਰੀ ਹੋ ਪੈ ਗਈਆਂ ਨੇ ਸਾਡੇ ਇੱਕ ਇੱਕ ਸਿੰਘ ਦੇ ਉੱਤੇ, ਫਿਰ ਸਿੰਘ ਪੰਜਾਂ ਪੰਜਾਂ ਸਿੰਘਾਂ ਦਾ ਜਥਾ ਬਣਾ ਕੇ ਬਾਹਰ ਉੱਚੀ ਜੈਕਾਰਾ ਛੱਡਦਿਆਂ ਬਾਹਰ ਆਉਣ ਲੱਗ ਪਏ, ਹੱਥ 'ਚ ਕਿਰਪਾਨਾਂ ਪਕੜੀਆਂ ਨੇ। ਤੁਰਕਾਂ ਦੇ ਨਾਲ ਮੁਕਾਬਲਾ ਕਰਦਿਆਂ ਸਿੰਘ ਉਹ ਵੀ ਸ਼ਹੀਦੀਆਂ ਪਾਉਣ ਲੱਗ ਪਏ। ਉੱਚੀ ਟਿੱਬੀ ਤੇ ਖੜੇ ਸਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਸੀਸ ਦੇ ਉੱਤੇ ਕਲਗੀ ਹਵਾ ਨਾਲ ਝੂਲ ਰਹੀ ਸੀ, ਮੋਢੇ ਤੇ ਬਾਜ਼ ਸੀ ਤੇ ਮਹਾਰਾਜ ਦੇ ਮੋਢੇ ਦੇ ਉੱਤੇ ਇੱਕ ਤੀਰਾਂ ਦਾ ਪੱਥਾ ਤੇ ਹੱਥ 'ਚ ਪਕੜਿਆ ਹੋਇਆ ਤੀਰ ਕਮਾਨ। ਮਹਾਰਾਜ ਨੇ ਆਖਿਆ, ਬਦਾਵੀਏ ਮਾਝੇ ਦੇ ਸਿੰਘ ਬੜੇ ਬਹਾਦਰੀ ਨਾਲ ਲੜ ਰਹੇ ਨੇ। ਨਾਲ ਵਾਲੇ ਸਿੰਘ ਨੇ ਆਖਿਆ, ਮਹਾਰਾਜ ਇਹਨਾਂ ਦੀ ਮਦਦ ਕਰੋ, ਇਹਨਾਂ ਨੂੰ ਬਖਸ਼ ਦਿਓ। ਮਹਾਰਾਜ ਕਹਿਣ ਲੱਗੇ, ਜਿਹੜਾ ਇੱਕ ਵਾਰੀ ਗੁਰੂ ਤੋਂ ਬੇਮੁਖ ਹੋ ਜੇ ਨਾ, ਦੁਬਾਰਾ ਉਹਨੂੰ ਏਦਾਂ ਮਾਫੀ ਨਹੀਂ ਮਿਲਦੀ ਹੁੰਦੀ। ਆਖੋ ਸਤਨਾਮ ਸ੍ਰੀ। ਇੰਨਾ ਸੌਖਾ ਨਹੀਂ ਫਿਰ ਬਖਸ਼ਿਆ ਜਾਂਦਾ ਉਹ। ਇਹਨਾਂ ਨੂੰ ਖੂਨ ਡੋਲਣਾ ਪੈਣਾ। ਭਾਈ ਦਇਆ ਸਿੰਘ ਖੂਨ ਦਾ ਇੱਕ ਇੱਕ ਕਤਰਾ ਵਹਾਉਣਗੇ ਤੇ ਫਿਰ ਇਹ ਬਖਸ਼ੇ ਜਾਣਗੇ, ਇੱਦਾਂ ਨਹੀਂ ਇਹ ਬਖਸ਼ਣ ਵਾਲੇ। ਇਹਨਾਂ ਨੂੰ ਲੜ ਲੈਣ ਦੇ, ਕੋਈ ਗੱਲ ਨਹੀਂ। ਇਹਨਾਂ ਦੀ ਮੌਤ ਹੀ ਇਹਨਾਂ ਦੀ ਮਾਫੀ ਹੈ। ਇਹ ਧਰਮ ਯੁੱਧ ਕਰ ਰਹੇ ਨੇ। ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਿੰਘਾਂ ਦਾ ਹੌਸਲਾ ਵਧਾਉਣ ਵਾਸਤੇ ਤੀਰਾਂ ਦੇ ਪੱਥੇ ਵਿੱਚੋਂ ਇੱਕ ਤੀਰ ਕੱਢ ਕੇ, ਨਾਗ ਫਨੀਅਰ ਨਾਗ ਦੇ ਵਰਗਾ ਮੂੰਹ ਸੀ ਉਹਦਾ ਤੀਰ ਦਾ, ਜਦੋਂ ਮਹਾਰਾਜ ਨੇ ਚਾੜ੍ਹ ਕੇ ਚਿੱਲੇ ਦੇ ਉੱਤੇ ਬੋਲ ਕੇ ਅਕਾਲ ਦਾ ਜੈਕਾਰਾ ਛੱਡਿਆ ਨਾ, ਉਸ ਤੁਰਕਾਂ ਦੇ ਵੱਲ 50,000 ਫੌਜ ਦੇ ਵੱਲ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਇੱਕ ਤੀਰ 5000 ਫੌਜਾਂ ਨੂੰ ਚੀਰ ਕੇ ਢਹਿ ਢੇਰੀ ਕਰ ਗਿਆ। ਆਖੋ ਸਤਨਾਮ ਸ੍ਰੀ। ਜਿਹੜੇ ਬਦਾਵੀਏ ਲੜ ਰਹੇ ਸਨ ਮਾਝੇ ਦੇ ਸਿੱਖ, ਉਹਨਾਂ ਆਖਿਆ ਤੀਰ ਕਿੱਧਰੋਂ ਆਇਆ ਏ? ਇੱਕ ਸਿੰਘ ਨੇ ਆਖਿਆ, ਉਹ ਬਾਜਾਂ ਵਾਲੇ ਨੇ ਤੀਰ ਛੱਡਿਆ ਜੇ, ਉਹਨੇ ਸਾਡੀ ਮਦਦ ਕਰ ਦਿੱਤੀ ਏ। ਸਿੰਘ ਬੜੇ ਤਗੜੇ ਹੋ ਗਏ, 10 ਗੁਣਾ ਅੰਦਰ ਬੀਰ ਰਸ ਜਾਗਿਆ। ਕਹਿਣ ਲੱਗੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਹਿਮਤ ਨੇ ਸਾਡੀ ਇਸ ਜੰਗ ਤੋਂ। ਫਿਰ ਸਾਧ ਸੰਗਤ ਉਹਨਾਂ ਨੇ ਉਹ ਘਮਸਾਨ ਦਾ ਯੁੱਧ ਕੀਤਾ ਸਿੰਘਾਂ ਨੇ, ਲੱਖਾਂ ਦੇ ਨਾਲ ਲੜਨ ਵਾਲੇ ਇਹ ਸਿੰਘ, ਮਹਾਰਾਜ ਨੇ ਆਖਿਆ ਸੀ, 1.25 ਲੱਖ ਸੇ ਏਕ ਲੜਾਊਂ ਤਬੈ ਗੋਬਿੰਦ ਸਿੰਘ ਨਾਮ ਕਹਾਊਂ, ਸੱਚ ਕਰਕੇ ਵਿਖਾ ਦਿੱਤੇ। ਸੈਂਕੜਿਆਂ ਨੂੰ 200 200 100 150 ਸਿਪਾਹੀਆਂ ਨੂੰ ਇੱਕ ਇੱਕ ਸਿੰਘ ਪਰੋਂਦਾ ਜਾਂਦਾ ਜਦੋਂ ਦੀ ਲੰਘਦਾ ਜਾਂਦਾ, ਕਿਉਂਕਿ ਪਿੱਛੋਂ ਵੇਖ ਰਹੇ ਨੇ ਵੀ ਗੁਰੂ ਗੋਬਿੰਦ ਸਿੰਘ ਸਾਡੀ ਜੰਗ ਵੇਖ ਰਹੇ ਨੇ ਦੂਰੋਂ ਖਲੋ ਕੇ। ਮੈਂ ਵੱਧ ਤੋਂ ਵੱਧ ਦੁਸ਼ਮਣਾਂ ਨੂੰ ਮਾਰ ਕੇ ਗੁਰੂ ਗੋਬਿੰਦ ਸਿੰਘ ਨੂੰ ਖੁਸ਼ ਕਰਨਾ ਹੈ।
ਤੇ ਇਸ ਤਰ੍ਹਾਂ ਸਾਧ ਸੰਗਤ ਜਦੋਂ ਸਾਰੇ ਸਿੰਘ ਸ਼ਹੀਦ ਹੋ ਗਏ, ਮਾਤਾ ਭਾਗ ਕੌਰ ਨੇ ਕਿਰਪਾਨ ਨਾਲ ਜੰਗ ਕੀਤਾ। ਜਦੋਂ ਕਿਰਪਾਨ ਟੁੱਟ ਗਈ ਤੇ ਬਰਛੀ ਚੁੱਕ ਲਈ, ਬਰਛੀ ਨਾਲ ਯੁੱਧ ਕੀਤਾ। ਇੱਕ ਭੈਣ ਨੇ ਬੇਹੋਸ਼ ਹੋ ਕੇ ਡਿੱਗ ਗਈ, ਹਜ਼ਾਰਾਂ ਫੱਟ ਸਰੀਰ ਦੇ ਉੱਤੇ ਵੱਜੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਉੱਚੀ ਟਿੱਬੀ ਤੋਂ ਫਿਰ ਹੇਠਾਂ ਆਏ। ਜੰਗ ਦੇ ਮੈਦਾਨ ਸ੍ਰੀ ਮੁਕਤਸਰ ਸਾਹਿਬ ਦਾ ਇਹ ਪਾਵਨ ਇਤਿਹਾਸ ਅਗਲੇ 2 ਮਿੰਟ ਚ ਕਹਿ ਕੇ ਮੈਂ ਸਮਾਪਤੀ ਕਰਦਾ, ਸਮਾਂ ਸਮਾਪਤ ਹੈ। ਜਦੋਂ ਸਾਰੇ ਸਿੰਘ ਸ਼ਹੀਦ ਹੋ ਗਏ ਤੇ ਕੁਝ ਸਿੰਘ ਸਹਿਕ ਰਹੇ ਸਨ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਕੋਲ ਆਏ ਨਾ ਸਾਧ ਸੰਗਤ, ਉਹ ਇਤਿਹਾਸ ਤੁਹਾਨੂੰ ਝੰਜੋੜ ਕੇ ਰੱਖ ਦਿੰਦਾ ਜੇ ਭਾਵਨਾ ਨਾਲ ਸਮੇਂ ਦੇ ਅਨੁਸਾਰ ਸੁਣਿਆ ਜਾਵੇ ਵੀ ਉਹ ਕਿਹੋ ਜਿਹਾ ਇਤਿਹਾਸ ਸੀ। ਉਹ ਬੜਾ ਬੈਰਾਗਮਈ ਇਤਿਹਾਸ ਹੈ। ਮਹਾਰਾਜ ਜਦੋਂ ਕੋਲ ਆਏ, ਸਿੰਘਾਂ ਦੇ ਫੱਟ ਵੇਖੇ ਵੱਜੇ। ਮਹਾਰਾਜ ਨੇ ਇੱਕ ਸਿੰਘ ਦਾ ਰੁਮਾਲ ਦੇ ਨਾਲ ਮੂੰਹ ਪੂੰਝਿਆ, ਖੂਨ ਨਾਲ ਲੱਥ-ਪੱਥ ਹੋਏ ਤੇ ਦਾੜ੍ਹੀ ਨੂੰ ਸਾਫ਼ ਕੀਤਾ ਤੇ ਮਹਾਰਾਜ ਨੇ ਆਖਿਆ, ਮੇਰਾ 5000 ਨਾਲ ਲੜ ਕੇ ਸ਼ਹੀਦ ਹੋਇਆ, ਮੇਰਾ 5000। ਅਗਲੇ ਸਿੰਘ ਦੇ ਕੋਲ ਗਏ, ਉਹਦੀਆਂ ਬਾਹਾਂ ਕੱਟੀਆਂ ਪਈਆਂ ਸਨ। ਮਹਾਰਾਜ ਨੇ ਚਿਹਰੇ ਤੋਂ ਅੱਖਾਂ ਸਾਫ਼ ਕੀਤੀਆਂ, ਖੂਨ ਨਾਲ ਲੱਥ-ਪੱਥ ਹੋਈਆਂ। ਮਹਾਰਾਜ ਨੇ ਆਖਿਆ, ਮੇਰਾ 10,000, ਇਹ 15,000, ਇਹ 20,000, ਇਹ 25,000, ਇਹ 30,000। ਮਹਾਰਾਜ ਵਰ ਦਿੰਦੇ ਹੋਏ ਜਦੋਂ ਗਾਂਹ ਲੰਘੇ ਤੇ ਭਾਈ ਮਹਾਂ ਸਿੰਘ ਆਖਰੀ ਸਵਾਸ ਲੈ ਰਿਹਾ ਸੀ, ਗਿਣਤੀ ਦੇ ਬਾਕੀ ਸਵਾਸ ਕੁਝ ਬਾਕੀ ਸਨ। ਮਹਾਰਾਜ ਨੇ ਕੋਲ ਜਾ ਕੇ ਆਪਣੇ ਗੋਡੇ ਦੇ ਉੱਤੇ ਭਾਈ ਮਹਾਂ ਸਿੰਘ ਦਾ ਸਿਰ ਰੱਖ ਕੇ ਭਾਈ ਮਹਾਂ ਸਿੰਘ ਦੇ ਮੱਥੇ ਦੇ ਉੱਤੇ ਜਦੋਂ ਰੁਮਾਲ ਨਾਲ ਖੂਨ ਸਾਫ਼ ਕੀਤਾ ਤੇ ਮਹਾਂ ਸਿੰਘ ਨੇ ਆਖਿਆ, ਕੌਣ ਆ ਗਿਆ ਇੱਕਦਮ ਮੇਰੇ ਨੂੰ ਚੁੱਕਣ ਵਾਲਾ? ਜਦੋਂ ਨੇਤਰ ਖੁੱਲ੍ਹੇ ਤੇ ਸਾਹਮਣੇ ਸੂਰਜ ਅੱਖਾਂ ਵਿੱਚ ਪਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸੂਰਜ ਦੇ ਪ੍ਰਤਾਪ ਨੂੰ ਰੋਕ ਕਰਕੇ ਸਾਹਮਣੇ ਦਰਸ਼ਨ ਦਿੱਤੇ ਤੇ ਭਾਈ ਮਹਾਂ ਸਿੰਘ ਨਿਹਾਲੋ ਨਿਹਾਲ ਹੋ ਗਿਆ। ਮਹਾਰਾਜ ਤੁਸੀਂ? ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਿਆ, ਕਿਉਂ? ਬੱਚੇ ਗਲਤੀਆਂ ਕਰਦੇ ਹੁੰਦੇ ਮਾਂ ਸਿਆਂ, ਮਾਂ ਪਿਓ ਕਦੇ ਵੀ ਬੱਚਿਆਂ ਨੂੰ ਨਕਾਰਦੇ ਨਹੀਂ। ਬੜੀ ਬਹਾਦਰੀ ਨਾਲ ਲੜੇ ਹੋ, ਦੱਸ ਕੀ ਚਾਹੀਦਾ ਏ? ਮਹਾਰਾਜ ਨੂੰ ਕਹਿਣ ਲੱਗਾ, ਮਹਾਰਾਜ ਕੁਝ ਸਵਾਸ ਬਾਕੀ ਨੇ, ਅਸੀਂ ਬੇਵਸ ਹੋ ਕੇ ਗਲਤੀ ਦੇ ਵਿੱਚ ਭਰਮ ਦੇ ਵਿੱਚ ਪੈ ਕੇ ਮਹਾਰਾਜ ਤੁਹਾਡੀ ਪ੍ਰਤਾਪ ਨੂੰ ਨਹੀਂ ਜਾਣਿਆ, ਤੁਹਾਡੀ ਕਲਾ ਨੂੰ ਨਹੀਂ ਜਾਣਿਆ। ਮਹਾਰਾਜ ਬਦਾਵਾ ਲਿਖ ਦਿੱਤਾ ਜਿਹਦੇ 'ਚ ਲਿਖਿਆ ਸੀ ਤੁਸੀਂ ਸਾਡੇ ਗੁਰੂ ਨਹੀਂ, ਅਸੀਂ ਤੁਹਾਡੇ ਸਿੱਖ ਨਹੀਂ। ਉਹ ਮਹਾਰਾਜ ਬਦਾਵਾ ਪਾੜ ਕੇ ਸਾਨੂੰ ਮਾਫ ਕਰ ਦਿਓ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਸੇ ਵੇਲੇ ਸਾਧ ਸੰਗਤ ਕੱਢਿਆ ਕਮਰ ਕਸੇ ਵਿੱਚੋਂ ਬਦਾਵਾ ਤੇ ਟੋਟੇ ਟੋਟੇ ਕਰਕੇ ਹਵਾ ਵਿੱਚ ਉਡਾ ਦਿੱਤਾ। ਕਹਿਣ ਲੱਗੇ, ਇਹਦੀ ਗੱਲ ਸੀ, ਇਹ ਬਦਾਵਾ ਪੜਾਉਣ ਲੱਗਿਆਂ ਕਿੰਨੇ ਸ਼ਹੀਦੀਆਂ ਹੋ ਗਈਆਂ ਤੁਹਾਡੀਆਂ, ਲਿਖਿਆ ਕਿਉਂ? ਭਾਈ ਮਾਨ ਸਿੰਘ ਤੇਰੇ ਸਵਾਸ ਕੁਝ ਬਾਕੀ ਨੇ, ਮੰਗ ਲੈ, ਤੈਨੂੰ ਲੰਮੀ ਉਮਰ ਦੇ ਦਈਏ, 4 ਯੁੱਗ ਤੱਕ ਜਿਉਂਦਾ ਰਹੇਗਾ। ਨਹੀਂ ਮਹਾਰਾਜ ਨਹੀਂ ਚਾਹੀਦੀ।
ਤੈਨੂੰ ਤਰਲੋਕੀ ਦਾ ਰਾਜ ਦੇ ਦਈਏ, ਬ੍ਰਹਮੇ ਨੂੰ ਪਿੱਛੇ ਹਟਾ ਕੇ ਬ੍ਰਹਮੇ ਦੀ ਪਦਵੀ ਦੇ ਦਈਏ, ਤੈਨੂੰ ਇੰਦਰ ਪਦਵੀ ਤੇ ਬਿਠਾ ਦਈਏ, ਧਰਮ ਰਾਜੇ ਦੀ ਪਦਵੀ ਤੇ ਬਿਠਾ ਦਈਏ? ਨਹੀਂ ਮਹਾਰਾਜ, ਇਹ ਵੀ ਨਹੀਂ ਚਾਹੀਦਾ। ਤੇਰੇ ਸਰੀਰ ਨੂੰ ਸੋਨੇ ਵਰਗਾ ਕੰਚਨ ਬਣਾ ਦਈਏ, ਤੰਦਰੁਸਤ ਕਰ ਦਈਏ? ਮਹਾਰਾਜ ਨਹੀਂ ਚਾਹੀਦਾ। ਕੀ ਚਾਹੀਦਾ? ਮਹਾਰਾਜ ਰਾਜ ਨਾ ਚਾਹੂੰ, ਮੁਕਤ ਨਾ ਚਾਹੂੰ, ਮਨਪ੍ਰੀਤ ਚਰਨ ਕਮਲਾਰੇ, ਸਿਰਫ ਆਪਣੇ ਮੁਖ ਦੇ ਵਿੱਚੋਂ ਇਹ ਗੱਲ ਕਹਿ ਦਿਓ ਵੀ ਮਹਾਂ ਸਿੰਘ ਤੈਨੂੰ ਬਦਾਵੀਆਂ ਦੇ ਸਮੇਤ ਮਾਫ ਕਰ ਦਿੱਤਾ। ਆਖੋ ਸਤਨਾਮ ਸ੍ਰੀ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਿਆ ਤੁਸੀਂ ਉਦੋਂ ਹੀ ਬਖਸ਼ੇ ਗਏ ਸੀ ਜਦੋਂ ਵਾਪਸ ਘੋੜੇ ਮੋੜ ਲਏ ਸਨ। ਇਸ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਧ ਸੰਗਤ ਭਾਈ ਮਹਾਂ ਸਿੰਘ ਦੇ ਅੱਖਾਂ ਦੇ ਉੱਤੇ ਹੱਥ ਫੇਰ ਕੇ ਸਤਨਾਮ ਵਾਹਿਗੁਰੂ ਕਹਿ ਕੇ ਸੱਚਖੰਡ ਭੇਜ ਦਿੱਤਾ ਤੇ ਉੱਥੇ ਬਚਨ ਉਚਾਰੇ ਵੀ ਇਹ ਮੁਕਤਸਰ ਦੀ ਧਰਤੀ 40 ਮੁਕਤਿਆਂ ਦੀ ਧਰਤੀ ਹੈ, ਇਹ ਸਾਰੇ ਮੁਕਤ ਕਰਕੇ ਸੱਚਖੰਡ ਭੇਜ ਦਿੱਤੇ ਨੇ। ਅੱਜ ਤੋਂ ਬਾਅਦ ਜਿਹੜਾ ਇੱਥੇ ਆਣ ਕੇ ਦਰਸ਼ਨ ਕਰੇਗਾ, ਇਹ ਢਾਬ ਪਾਣੀ ਦੀ ਸਰੋਵਰ ਬਣੇਗਾ, ਮੁਕਤੀ ਦਾ ਕੇਂਦਰ ਬਣੇਗਾ, ਭਾਵਨਾ ਨਾਲ ਇਸ਼ਨਾਨ ਕਰੇਗਾ, ਉਹ ਮੁਕਤ ਹੋ ਸਕਦਾ ਹੈ। ਉੱਡਦਾ ਹੋਇਆ ਪੰਛੀ ਸ੍ਰੀ ਮੁਕਤਸਰ ਸਾਹਿਬ ਦੇ ਉੱਤੋਂ ਲੰਘਦਾ ਲੰਘਦਾ ਕਿਤੇ ਮਰ ਕੇ ਇਸ ਧਰਤੀ ਤੇ ਡਿੱਗ ਜਾਵੇਗਾ ਤੇ ਉਹ ਵੀ ਸੱਚਖੰਡ ਭੇਜ ਦਿਆਂਗੇ। ਆਖੋ ਸਤਨਾਮ ਸ੍ਰੀ। ਇਹ ਸਾਧ ਸੰਗਤ ਤੁਹਾਡੇ ਵੱਡਿਆਂ ਵਡੇਰਿਆਂ ਦਾ ਇਤਿਹਾਸ, 40 ਮੁਕਤਿਆਂ ਦਾ ਇਤਿਹਾਸ, ਜਿਹੜਾ ਪਰਸੋਂ ਵਾਲੇ ਦਿਨ ਇਤਿਹਾਸ ਆਉਣਾ, ਉਹ ਆਪ ਜੀ ਨਾਲ ਮੈਂ ਸਮੇਂ ਵਿੱਚ ਰਹਿ ਕੇ ਬਚਨ ਕਰਨ ਦਾ, ਬਿਆਨ ਕਰਨ ਦਾ ਯਤਨ ਕੀਤਾ ਹੈ। ਮਹਾਰਾਜ ਮੇਰੀਆਂ ਗਲਤੀਆਂ ਨਾ ਚਿਤਾਰਨ, ਸੰਗਤਾਂ ਅਸੀਸ ਬਖਸ਼ਣ, ਅਗਾਂਹ ਵਾਸਤੇ ਚੇਤਾ ਸੁਧਾਰ ਬਖਸ਼ਿਸ਼ ਕਰਨ, ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਗੁਰੂ ਸਾਹਿਬ ਦਾ ਧੰਨਵਾਦ, ਸੰਗਤਾਂ ਨੇ ਬੜੇ ਪ੍ਰੇਮ ਨਾਲ ਸਰਵਣ ਕੀਤਾ, ਸਭ ਦਾ ਧੰਨਵਾਦ। ਅਗਲੇ ਸਮੇਂ ਵਾਸਤੇ ਆਪ ਜੀ ਬਾਣੀ ਨਾਲ ਜੁੜੋ। ਆਓ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।